ਦੋਸਤੋ, ਅੱਜ ਅਸੀਂ ਘੁੰਗਰਾਲੀ ਰਾਜਪੂਤਾਂ, ਖੰਨਾ ਦੇ ਕੋਲੇ ਪਿੰਡ ਆ, ਉਹਦੇ ਕੋਲੇ ਆਏ ਆ। ਇੱਥੇ ਮੱਕੀ ਦੇ ਰਿਜ਼ਲਟ ਬਾਰੇ ਤੁਹਾਨੂੰ ਅਸੀਂ ਗੱਲਬਾਤ ਦੱਸਾਂਗੇ ਕਿ ਸਾਡੇ ਕਿਸਾਨ ਭਰਾ ਨੇ। ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਆ ਜੀ ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ ਨੇ, ਪਿੰਡ?
ਘੁੰਗਰਾਲੀ ਰਾਜਪੂਤਾਂ ਜੀ।
ਘੁੰਗਰਾਲੀ ਰਾਜਪੂਤਾਂ। ਸਰ, ਤੁਸੀਂ ਇਸ ਟਰੈਕਟਰ ਨਾਲ ਜਾਣਾ। ਤੁਸੀਂ ਸਰ, ਬਾਈ ਜੀ, ਮੱਕੀ ਦੇ ਵਿੱਚ ਇਹ ਆਪਣਾ ਪ੍ਰੋਡਕਟ ਯੂਜ਼ ਕੀਤਾ ਸੀਗਾ।
ਹਾਂਜੀ।
ਕਿਹੜਾ ਪ੍ਰੋਡਕਟ ਯੂਜ਼ ਕੀਤਾ ਸੀਗਾ?
ਹਾਂਜੀ, ਗਰੋ ਮੈਜਿਕ ਨਾਮ ਸੀਗਾ ਜੀ ਇਹਦਾ। ਇਹਦੀ ਸਪਰੇਅ ਕਰੀ ਆ ਆਪਾਂ। ਸਪਰੇਅ ਕਰੀ ਆ ਜੀ ਇਹ 3 ਕਿੱਲਿਆਂ ਤੇ।
ਦੁਬਾਰਾ ਬਣਾ ਲਓ ਯਾਰ, ਇਹਨੂੰ ਕੱਟ ਦਿਓ।
3 ਕਿੱਲਿਆਂ ਤੇ ਪੈਕਟ ਸੀਗਾ ਆਪਣਾ ਤੇ ਇੱਕ ਸੀਗਾ ਨਾਲ ਇਹਦੇ ਸਟਿੱਕਰ, ਉਹ ਕਰਿਆ ਜੀ, ਉਹ 2 ਕਿੱਲਿਆਂ ਤੇ ਹੁੰਦਾ। ਤੇ ਸਾਨੂੰ ਉਹਦਾ ਰਿਜ਼ਲਟ ਆਇਆ ਜੀ ਸਪਰੇਅ ਦਾ। ਇਹ ਸਾਡੀ ਮੱਕੀ ਸਾਰਿਆਂ ਨਾਲੋਂ ਜਿਹੜੀ ਮਤਲਬ ਲੇਟ ਸੀਗੀ ਵਰਾਇਟੀ, ਉਹ ਬੀਜੀ ਹੋਈ ਆ ਇਹ। ਤੇ ਅਖੀਰਲੇ ਖੇਤ ਨੇ ਸਾਡੇ ਆਲੂਆਂ ਦੇ, 60-65 ਕਿੱਲੇ ਸਾਡੇ ਕੋਲ ਮੱਕੀ ਦੇ ਸੀਗੇ, ਉਹ ਚੋਂ ਸਾਰਿਆਂ ਨਾਲੋਂ ਅਖੀਰਲੇ ਖੇਤ ਨੇ। ਪਰ ਸਾਨੂੰ ਇਹਦੇ ਤੇ ਦੂਜੇ ਖੇਤ ਜਿਹੜੇ ਇਹਦੇ ਨਾਲ ਬੀਜੇ ਇੱਕ ਦੋ ਦਿਨ ਪਹਿਲਾਂ, ਇੱਕ ਉਹ ਸਾਹਮਣੇ ਮੱਕੀ ਖੜ੍ਹੀ ਆ, ਉਹ ਇਹ ਤੋਂ 5, 7, 10 ਦਿਨ ਪਹਿਲਾਂ ਸੀ, ਉਹ ਜਾਣੀ ਪੂਰੀ ਮੱਕੀ ਆਪਦੀ ਬਾਹਰ ਨਿਕਲੀ ਹੋਈ ਸੀ। ਤੇ ਮੰਨ ਲਓ ਆਪਾਂ ਇਹ ਕਹਿ ਸਕਦੇ ਹਾਂ ਵੀ 5-5, 4-4 ਇੰਚ ਹੋਈ ਹੋਊਗੀ ਉਹ। ਤੇ ਅੱਜ ਇਹ ਮੱਕੀ ਉਹਦੇ ਬਰਾਬਰ ਆ, ਨਹੀਂ ਲੇਟ ਵਾਲੀ ਮੱਕੀ ਇੰਨੀ ਗਰੋਥ ਕਰਕੇ ਉਹਦੇ ਬਰਾਬਰ ਹੁੰਦੀ ਨਹੀਂ ਜੀ। ਉਹ ਇਹਦੇ ਨਾਲੋਂ ਪਹਿਲਾਂ ਦੀ ਮੱਕੀ ਆ ਜਿਹੜੀ ਉਹ ਸਾਹਮਣੇ ਖੜ੍ਹੀ ਆ, ਉਹ ਵੀਰ ਦੀ ਹੋਰ ਦੀ ਆ ਕਿਸੇ ਦੀ। ਜਾਣੀ ਮੈਨੂੰ ਰਿਜ਼ਲਟ ਇਹਦਾ ਲੱਗਿਆ ਜੀ, ਗਾਹਾਂ ਵਰਤਾਂਗੇ ਤਾਂ ਬਾਕੀ ਦੇ ਰਿਜ਼ਲਟ ਵੀ ਜਿਹੜੇ ਹੋਣਗੇ ਉਹ ਅਸੀਂ ਦੱਸਾਂਗੇ।
ਚਲੋ।
ਹਾਂਜੀ।
ਇਹ ਇੱਕ ਚੀਜ਼ ਤੁਹਾਨੂੰ ਮੈਂ ਹੋਰ ਦਿਖਾਵਾਂ ਇਹਦੇ ਵਿੱਚ ਜੀ, ਇਸ ਮੱਕੀ ਦੇ ਜਿਹੜੇ ਟਾਂਡੇ ਨੇ, ਕੱਲ੍ਹ ਜਿਹੜਾ ਮੌਸਮ ਸੀਗਾ, ਕਿੰਨੀ ਤਰੀਕ ਅੱਜ ਆਪਣੀ? 17, 18 ਤਰੀਕ ਹੈ ਨਾ?
ਹਾਂਜੀ।
17 ਤਰੀਕ ਨੂੰ ਜਿਹੜੀ ਆਪਣੇ ਰਾਤ ਨੂੰ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹਨੇਰੀ ਆਈ ਆ। ਇੰਨੀ ਹਨੇਰੀ ਆਉਣ ਤੋਂ ਬਾਅਦ ਵੀ ਦੇਖੋ ਮੱਕੀ ਦਾ ਇੱਕ ਵੀ ਟਾਂਡਾ ਟੇਢਾ ਤੱਕ ਨਹੀਂ ਹੋਇਆ। ਇਸ ਮੱਕੀ ਦੇ ਸਾਈਡ ਦੇ ਉੱਪਰੋਂ ਕੋਈ ਲੂ ਦੇ ਨਾਲ ਮੱਚੀ ਨਹੀਂ। ਪੱਤਾ ਜਿਹੜਾ ਇਹਦਾ ਹੈਗਾ ਤਕਰੀਬਨ ਦੁੱਗਣਾ ਦੁੱਗਣਾ ਚੌੜਾ ਵਾ। ਟਾਂਡਿਆਂ ਦੀ ਮੋਟਾਈ ਦੀ ਤਾਂ ਮਤਲਬ ਜਾਣੀ ਜਵਾਬ ਹੀ ਨਹੀਂ ਹੈ ਕੋਈ। ਆਹ ਦੇਖੋ ਟਾਂਡੇ ਦੀ ਮੋਟਾਈ, ਮੈਂ ਤੁਹਾਨੂੰ ਦਿਖਾਵਾਂ ਇੱਕ ਟਾਂਡਾ। ਸੋ ਦੋਸਤੋ, ਇਹੀ ਆ ਰਿਕਮੈਂਡੇਸ਼ਨ। ਬਾਈ ਜੀ ਵੀ ਪੰਜਾਬ ਨੂੰ ਕੁਛ ਮੈਸੇਜ ਦੇਣਾ ਚਾਹੁੰਦੇ ਆ, ਤੁਸੀਂ ਕੀ ਕਹੋਗੇ ਜੀ ਪੰਜਾਬ ਲਈ, ਦੱਸੋ?
ਹਾਂਜੀ, ਮੈਂ ਤਾਂ ਇਹੀ ਕਹੂੰਗਾ ਜੀ ਵੀ ਔਰਗੈਨਿਕ ਪ੍ਰੋਡਕਟ ਵਰਤੋ ਤੇ ਜ਼ਹਿਰ ਮੁਕਤ ਕਰੋ ਇਹਨੂੰ, ਖੇਤੀ ਨੂੰ ਆਪਣੀ ਨੂੰ, ਤੇ ਆਪਣੀ ਸਿਹਤ ਦਾ ਪੂਰਾ ਇਹਦੇ ਨਾਲ ਧਿਆਨ ਰੱਖਿਆ।